ਮੇਰਾ ਪੁੱਤ ਪੋਚਾ ਮਾਰਦਾ ਪਿਆ ਸੀ, ਹੈਂ? ਅੱਜ ਕਿੱਥੇ ਜਾਣਾ ਵਾ? ਐ ਮੀਤ, ਅੱਜ ਕਿੱਥੇ ਜਾਣਾ ਵਾ? ਸੰਡੇ ਹੈਗਾ ਨਾ ਅੱਜ, ਤੇ ਕਿੱਥੇ ਜਾਣਾ ਅੱਜ ਫਿਰ? ਹੈਂ? ਬੋਲ ਉੱਚੀ। ਲੈ, ਉੱਚੀ ਬੋਲੀ ਯਾਰ, ਚੱਲ ਪੋਚਾ ਫੇਰ। ਹੈਲੋ ਗਾਇਸ, ਜਲਦੀ ਜਲਦੀ ਪੋਚਾ ਫੇਰਦੇ ਪਈ ਆ। ਅੱਜ ਆਪਾਂ ਜਾਣਾ ਕਿਤੇ। ਅੱਜ ਹੈਗਾ ਵਾ, ਹੈਂ? ਅਲਫਾ ਵਨ ਥੋੜੀ ਜਾਣਾ ਵਾ। ਨਾਗੀਆਣਾ ਸਾਹਿਬ ਜਾਣਾ ਆਪਾਂ। ਚੱਲ ਪੋਚਾ ਫੇਰ ਜਲਦੀ ਜਲਦੀ, ਕੰਮ ਹੀ ਤੇਰਾ। ਸਾਡੀ ਇਹ ਹੈਗੀ ਹੈ ਕੰਮ ਵਾਲੀ ਬਾਈ। ਕੰਮ ਵਾਲੀ ਬਾਈ। ਚੱਲ। ਅਸੀਂ ਗੱਡੀ ਦੀ ਇੰਸ਼ੋਰੈਂਸ ਕਰਾਉਣੀ ਸੀ, ਇੰਸ਼ੋਰੈਂਸ ਕਰਾਈ ਹੁਣ। ਹੁਣ ਚੱਲੇ ਆਂ ਆਪਾਂ।
ਇਹ ਗਏ ਪੈਟਰੋਲ ਪਵਾਉਣ। ਔਰ ਲਾਗੇ ਹੀ ਅਲਫਾ ਮੋਲ ਹੈਗਾ, ਉਹ ਦੇਖੋ, ਉੱਤੇ ਅੰਮ੍ਰਿਤਸਰ ਲਿਖਿਆ, ਉਹ ਅਲਫਾ ਮੋਲ ਹੈ। ਉਹ ਗਏ ਹੁਣ ਪੈਟਰੋਲ ਪਵਾਉਣ। ਉਹ ਆ ਗਏ ਪੈਟਰੋਲ ਪਵਾ ਕੇ ਹੁਣ ਵਾਪਸੀ। ਲੈ ਲਓ, ਲੈ ਲਓ ਮੈਨੂੰ ਵੀ, ਕਿ ਨਹੀਂ ਲੈਣਾ? ਅਸੀਂ ਪਹੁੰਚ ਗਏ ਜੀ ਗੋਲਡਨ ਗੇਟ।
ਇਹਦੇ ਵਿੱਚ ਵੀਡੀਓ ਬਣਾਈ ਸੀ।
ਹੈਲੋ ਗਾਇਸ, ਅੱਜ ਦੇ ਤੁਹਾਨੂੰ ਨਾ ਨਾਗੀਆਣਾ ਦਾ ਰਾਹ ਵਿਖਾਉਂਦੇ, ਕਿੱਧਰ ਨੂੰ ਜਾਂਦਾ। ਕਈਆਂ ਨੂੰ ਨਾਗੀਆਣਾ ਰਾਹ ਦਾ ਨਹੀਂ ਪਤਾ ਬੰਦਿਆਂ ਨੂੰ। ਆ ਗੋਲਡਨ ਗੇਟ ਆ ਗਿਆ ਨਾ, ਗੋਲਡਨ ਗੇਟ ਤੋਂ ਇੱਥੋਂ ਆਪਾਂ ਬਾਈਪਾਸ ਤੋਂ ਖੱਬੇ ਹੱਥ ਮੁੜ ਜਾਣਾ। ਖੱਬੇ ਹੱਥ ਮੁੜ ਕੇ ਕਿਲੋਮੀਟਰ ਗਾਂਹ ਜਾਣਾ ਵਾ। ਅੱਗੇ ਮਹਿਤਾ ਰੋਡ ਆਉਣਾ, ਮਹਿਤਾ ਰੋਡ ਮੁੜ ਜਾਣਾ ਜਾ ਕੇ। ਅੱਗੇ ਜਾ ਤੁਹਾਨੂੰ ਵਿਖਾਉਂਦੇ ਮਹਿਤਾ ਰੋਡ।
ਆਇਓ।
ਆਹ ਛੱਲੀ ਖਵਾ ਦੋ ਮੈਨੂੰ, ਛੱਲੀ ਆਈ ਆ, ਮੈਨੂੰ ਲੈ ਦੋ।
ਕੀ ਹੋਣਾ? ਕਿੰਨੇ ਕਿੰਨੇ ਖਾਣੀ ਛੱਲੀ ਬੱਚਿਆਂ ਨੇ?
ਸਾਰਿਆਂ ਨੇ।
ਸਾਰਿਆਂ ਨੇ ਖਾਣੀ?
ਸਾਰੇ ਨੇ? ਨਹੀਂ ਖਾਣੀ? ਫੇਰ ਸੋਚ ਲਾ, ਫੇਰ ਸੋਚ ਲਾ।
ਸੰਦੀਪ ਸੰਦੀਪ ਨੇ ਵੀ ਖਾਣੀ ਜੀ, ਤੁਸੀਂ ਖਾਣੀ ਤੇ ਲੈ ਲਓ।
ਮੰਮਾ, ਡੀ ਮਾਰਟ ਆ ਗਿਆ ਉਹ। ਮੰਮਾ।
ਹਾਂ, ਆਪਾਂ ਵੀ ਖਾ ਲਾਂਗੇ।
ਆਹੋ, ਤੇ ਫਿਰ ਮੇਰੀ ਵੀ ਲੈ ਲਓ, ਚਾਰ ਛੱਲੀਆਂ ਲੈ ਲਓ। ਨਹੀਂ ਖਾਣੀ ਮੀਤ ਤੂੰ? ਚਾਰ ਲੈ ਲਓ, ਕਹਿ ਦੋ ਨਾ।
ਕੀ ਆਇਆ?
ਡੀ ਮਾਰਟ ਆਇਆ।
ਚਾਰ।
ਆਹੋ, ਕਹੋ ਉਹਨਾਂ ਨੂੰ। ਕਹੋ ਵਧੀਆ ਹੋਵੇ ਛੱਲੀ, ਕਹਿ ਦੋ।
ਰੋਡ ਕਿੰਨਾ ਸਹੀ ਆ ਹਨਾ।
ਕਿੰਨੇ ਦੀ ਛੱਲੀ? ਚਲੋ ਗਾਇਸ, ਅਸੀਂ ਕਰਾਈਆਂ ਚਾਰ ਛੱਲੀਆਂ। ਬੰਦੇ ਕਿੰਨੇ ਆਪਾਂ?
ਮੈਂ ਨਹੀਂ ਖਾਣੀ।
ਤਿੰਨ ਤੇ ਦੋ ਪੰਜ, ਪੰਜ ਜਾਣੇ ਹੈਗੇ ਆ। ਇਹਨੇ ਨਹੀਂ ਖਾਣੀ ਕੁੜੀ ਨੇ। ਇਹ ਕੁੜੀ ਕਹਿੰਦੀ ਮੈਂ ਨਹੀਂ ਖਾਣੀ ਛੱਲੀ। ਨਾਗੀਆਣਾ ਸਾਹਿਬ ਜਾਂਦੇ ਆ, ਨਾਲੇ ਰਾਹ ਵਿਖਾਉਂਦੇ ਨਾਗੀਆਣਾ ਦਾ, ਕਈਆਂ ਨੂੰ ਰਾਹ ਦਾ ਨਹੀਂ ਪਤਾ ਨਾਗੀਆਣਾ ਸਾਹਿਬ ਦਾ।
ਅਲਫਾ ਬਣ ਜਾਂਦੇ, ਬਾਅਦ ਚ ਪੀਜ਼ਾ।
ਮੇਰਾ ਯਾਰ ਦੋਸਤ ਹੈਗਾ ਸੀ ਸੋਨੂ, ਮੈਨੂੰ ਕਹਿੰਦਾ ਮੈਨੂੰ ਲੈ ਜਾਓ ਨਾਗੀਆਣਾ ਸਾਹਿਬ। ਮੈਂ ਕਿਹਾ ਯਾਰ ਰਾਹ, ਕਹਿੰਦਾ ਮੈਨੂੰ ਰਾਹ ਦਾ ਨਹੀਂ ਪਤਾ। ਕਈਆਂ ਰਾਹ ਦਾ ਨਹੀਂ ਪਤਾ। ਆਹ ਤਾਂ ਰਾਹ ਦੱਸਦੇ ਨਾਗੀਆਣਾ ਸਾਹਿਬ ਦਾ। ਨਾਲੇ ਆਪਾਂ ਕਰਾਈਆਂ, ਛੱਲੀਆਂ ਕਰਾਈਆਂ, ਪਹਿਲਾਂ ਛੱਲੀਆਂ ਖਾਂਦੇ ਆ।
ਇੱਕ ਵਾਰ ਪਰ ਨਾਗੀਆਣਾ ਸਾਹਿਬ ਗੁਰਦੁਆਰਾ ਜਾਇਓ ਜ਼ਰੂਰ।
ਇੱਕ ਵਾਰੀ ਬਾਕੀ ਜਾਇਆ ਜ਼ਰੂਰ, ਬਾਬੇ ਨਾਨਕ ਦਾ ਗੁਰਦੁਆਰਾ ਹੈਗਾ। ਹਨਾ ਗਾਇਸ?
ਜ਼ਿਆਦਾ ਲਾਈ।
ਉਹ ਵੇਖੋ, ਸਾਡੀ ਛੱਲੀਆਂ ਹੋ ਰਹੀਆਂ ਤਿਆਰ।
ਕਹਿ ਦੋ, ਕਹਿ ਦੋ, ਨਿੰਬੂ ਜ਼ਿਆਦਾ ਲਾਓ।
ਛੱਲੀਆਂ ਤਿਆਰ ਹੋ ਰਹੀਆਂ।
ਕਿੰਨਾ ਨਿੰਬੂ ਲਾਉਂਦੇ?
ਛੱਲੀਆਂ ਸਾਡੀਆਂ ਆ ਚੁੱਕੀਆਂ, ਖਾਂਦੇ ਆ ਬੱਚੇ ਸਾਰੇ। ਇੱਕ ਛੱਲੀ ਰਹਿ ਗਈ ਅਜੇ ਮੇਰੀ। ਆਹ ਵੇਖਦੇ ਆ। ਛੱਲੀ ਸਾਡੀ ਰਹਿ ਗਈ ਇੱਕ। ਹਾਂ, ਸੌਫਟ ਲੈਣੀ, ਸੌਫਟ ਛੱਲੀ। ਤੇ ਇਦਾਂ ਦੀ ਹੁੰਦੀ ਛੱਲੀ, ਹਾਰਡ ਹੀ ਹੁੰਦੀ ਹੈ, ਸੌਫਟ ਥੋੜੀ ਹੁੰਦੀ ਹੈ। ਇੱਕ ਛੱਲੀ ਆਉਣ ਵਾਲੀ ਸਾਡੀ। ਚਲੋ, ਖਾਂਦੇ ਆਪਾਂ ਛੱਲੀ। ਲਗਾ ਸਾਡੀ ਛੱਲੀ ਵੀ ਆ ਗਈ ਹੈ।
ਜੇ ਤੁਸੀਂ ਵੀ ਖਾਣੀ ਆ, ਆਪੇ ਆਣ ਕੇ ਖਾਓ।
ਖਾਂਦੇ ਆ।
ਪਾਪਾ ਜਾਓ।
ਸੌਫਟ ਆ।
ਗਰਮ ਆ।
ਜੋ।
ਉਹ ਸਾਡੀ। ਪਾਪਾ, ਪੈਸੇ ਨਹੀਂ ਲੈਣੇ, ਖੋਲੋ, ਖੋਲੋ।
ਇੰਨੀ ਸੌਫਟ ਕਿਉਂ ਹੈ?
ਪਾਪਾ ਦੀ। ਕੋਈ ਲੈ ਲਵਾ।
ਹਨਾ? ਜਿਹਦੇ ਕੋਲ ਨਹੀਂ ਖਾਧੀ ਜਾਊਗੀ, ਮੈਨੂੰ ਦੇ ਸਕਦਾ ਹੈ।
ਮੋਟੇ ਅੱਗੇ ਹੈਗਾ। ਚਲਾਓ ਪਾਪਾ।
ਆਹ ਸੌਫਟ ਆ, ਆਹ ਹਾਰਡ ਬੜੀ ਛੱਲੀ।
ਮਜ਼ੇਦਾਰ ਹੈ।
ਆਹ ਨਰਮ ਹੈ, ਉਹ ਬੜੀ ਹਾਰਡ ਹੈ।
ਸੌਫਟ ਬੜੀ ਸਵਾਦ ਬੜੀ। ਵਾਕਈ ਬੜੀ ਸਵਾਦ ਹੈ।
ਇਹ ਤਾਂ ਸੌਫਟ ਹੈ।
ਪਿਛਲੀ ਵਾਰ ਵੀ ਮੰਮਾ ਇੱਥੋਂ ਲਿੱਤੀ ਸੀ ਨਾ ਆਪਾਂ। ਓਏ, ਆਹੀ ਹੈ।
ਇਦਾਂ ਕਿਉਂ? ਉਹ ਨਹੀਂ ਹੁੰਦਾ ਜਿਹੜਾ ਗੱਡੀ ਤੇ
ਹੁਣ ਆਪਾਂ ਚੱਲਦੇ ਆਂ ਅੱਗੇ। ਚਲੋ ਗਾਇਸ, ਆਹ ਆ ਗਿਆ ਮੈਤੇ ਦਾ ਮੋੜ, ਇੱਧਰ ਨੂੰ ਆਪਾਂ ਮੁੜ ਜਾਣਾ।
ਆਹ ਮੋੜ ਮੁੜ ਜਾਣਾ ਆਪਾਂ। ਆ ਮਹਿਤਾ ਮੋੜ, ਆਹ ਮਹਿਤੇ ਵਾਲਾ ਮੋੜ ਹੈਗਾ ਆਹ। ਆ ਮੁੜ ਕੇ ਤਾਂ ਸਿੱਧਾ ਹੀ ਜਾਣਾ ਵਾ। ਅੱਗੇ ਜਾ ਕੇ ਬੋਪਾਰਾ ਪਿੰਡ ਆਉਣਾ, ਉੱਥੋਂ ਜਾ ਕੇ ਮੁੜਨਾ ਜਾ ਕੇ ਫਿਰ ਆਪਾਂ ਬੋਪਾਰਾ।
ਮੈਂ ਬਿਨ ਗੁਰ ਦੇ।
ਅਸੀਂ ਗੁਰਦੁਆਰੇ ਪਹੁੰਚ ਚੁੱਕੇ ਨਹੀਂ ਹੋਏ ਆ, ਹੋ ਗਏ ਆ।
ਆਪਾਂ ਪਹੁੰਚ ਗਏ ਓਕੇ।
ਆਹ ਗੁਰਦੁਆਰਾ ਆ ਗਿਆ।
ਗੁਰਦੁਆਰਾ ਸਾਹਿਬ।
ਅਸੀਂ ਇੱਥੇ ਹੁਣ ਖਲੋਣ ਲੱਗੇ, ਚਾਹ ਵੇਖਦੇ, ਚਾਹ ਹੋਊਗੀ ਤੇ ਚਾਹ ਪੀਵਾਂਗੇ।
ਬਾਅਦ ਚੋਂ ਚਲੋ।
ਜ਼ਰੂਰ।
ਬਾਅਦ ਚੋਂ ਜਾਉਂਗੇ।
ਉਹ ਉੱਥੇ ਹੁੰਦੀ ਹੁੰਦੀ ਆ।
ਪਾਣੀ ਦੇ ਮੈਨੂੰ ਆਪਣੀ ਬੋਤਲ।
ਗੁਰਦੁਆਰਾ ਬਹੁਤ ਪੁਰਾਣਾ ਏ।
ਬੜਾ ਪੁਰਾਣਾ ਗੁਰਦੁਆਰਾ ਹੈ। ਚਾਹ ਇੱਥੇ ਲੱਗੀ ਰਹਿੰਦੀ 24 ਘੰਟੇ।
24 ਘੰਟੇ ਚਾਹ ਲੱਗੀ ਰਹਿੰਦੀ ਹੈ।
ਜਦੋਂ ਮਰਜ਼ੀ ਚਾਹ ਪੀ ਸਕਦੇ ਤੁਸੀਂ।
100 ਸਾਲ ਪੁਰਾਣਾ।
ਚਲੋ ਨਿਕਲੋ ਬਾਹਰ। ਹੈਂ? ਕਿੰਨੇ ਗਲਾਸੀ ਭਰੀ?
ਆਹ ਵੇਖੋ।
ਗਲਾਸਾਂ ਹੀ ਭਰਿਆ ਹੈ ਮੁੰਡੇ ਨੇ।
ਆਹ ਵੀ ਵੇਖੋ ਕਿੱਦਾਂ।
ਜੜ੍ਹਾਂ ਵੇਖੋ ਬੋਹੜ ਦੀਆਂ। ਆਹ ਵੇਖੋ ਜੜ੍ਹਾਂ ਇਹਦੇ ਵੀ ਤੋੜੇ ਵਿੱਚ ਗੱਡੀਆਂ ਹੋਈਆਂ ਇੱਥੇ।
ਜਿਹਦਾ ਆ ਗਿਆ ਸਾਡਾ ਗੁਰਦੁਆਰਾ।
ਸਾਰਾ ਪ੍ਰੋਗਰਾਮ ਹੈਗਾ ਅੰਦਰ ਲੰਗਰ ਦਾ ਸਾਰਾ ਹੀ। ਪਿਛਲੇ ਬੰਨੇ ਗੁਰਦੁਆਰਾ ਹੈਗਾ ਇਹਦੇ। ਆਹ ਕੋਈ ਜਗ੍ਹਾ ਹੈਗੀ ਆ, ਸੰਤ ਬਾਬਾ ਮੋਤੀ ਰਾਮ ਦੀ ਜਗ੍ਹਾ। ਕੀ ਆ, ਖੂਹ ਆ, ਕੀ ਆ? ਖੂਹ ਹੈਗਾ ਯਾਦ ਆ ਮੈਨੂੰ। ਤੂੰ ਅਸੀਂ ਪੀ ਲਈ ਆ। ਕਿਉਂ, ਤੂੰ ਕਿਹੜੀ ਪੀਤੀ? ਤੇ ਪੀ ਲੈਣੀ ਚਾਹ ਤੂੰ ਵੀ। ਅਸੀਂ ਤੇ ਚਾਹ ਚੂਹ ਪੀ ਕੇ ਵਿਹਲੇ ਹੋ ਗਏ ਹੁਣ। ਚਾਹ ਚੂਹ ਪੀ ਲਈ ਆ, ਹੁਣ ਚੱਲਦੇ ਆਪਾਂ ਅਗਾਂਹ। ਅੱਗੇ ਚੱਲਦੇ ਗੁਰਦੁਆਰੇ ਵੱਲ। ਅੱਗੇ ਹੁਣ ਲੱਗੇ ਆ, ਭਾਂਡੇ ਧੋਣ ਤੇ ਲੱਗੇ ਆ ਗਲਾਸ। ਗਲਾਸ ਚਾਹ ਪੀ ਕੇ, ਗਲਾਸ ਧੋ ਕੇ ਇੱਥੇ ਰੱਖ ਕੇ ਫੇਰ ਆਉਣਾ।
ਇਹ ਭਾਂਡੇ ਧੋਂਦਾ ਪਹਿਲੀ ਵਾਰ।
ਧੁੱਪ ਗਏ ਗਲਾਸ?
ਮੈਂ ਤੁਹਾਨੂੰ ਦੋਨਾਂ ਨੂੰ ਪਹਿਲੀ ਵਾਰ ਵੇਖਿਆ ਭਾਂਡੇ।
ਲੈ ਆ ਸ਼ਰਮੀਲਾ। ਚੱਲੇ ਆ ਗਾਂਹ ਨੂੰ। ਵਿਖਾਉਂਦੇ ਆ ਬੋਪਾਰਾ ਜਿੱਥੇ ਆਉਂਦਾ ਨਾ, ਉੱਥੋਂ ਮੁੜਨਾ ਬੋਪਾਰਾ ਪਿੰਡ ਤੋਂ। ਬੋਪਾਰਾ ਪਿੰਡ ਆਉਣਾ ਖੁਜਾਲੇ ਤੋਂ ਅਗਲੇ ਬੰਨੇ। ਬਾਕੀ ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ। ਹੈਂ?
ਗਾਇਸ, ਤੁਹਾਨੂੰ ਜੇ ਵਲੌਗ ਵਧੀਆ ਲੱਗਦਾ ਹੋਵੇ ਤੇ ਬਣੇ ਰਹੋ ਵਲੌਗ ਦੇ ਨਾਲ। ਤੁਹਾਨੂੰ ਅੱਗੇ ਵੀ ਵਿਖਾਉਂਦੇ ਆ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਵਧੀਆ ਵਧੀਆ।
ਸ਼ੇਅਰ ਕਰਿਓ।
ਸ਼ੇਅਰ ਵੀ ਕਰ ਦਿਓ ਸਭ ਨੂੰ, ਸਾਰੇ ਰਿਸ਼ਤੇਦਾਰ ਵਾਲਿਆਂ ਨੂੰ ਤੇ ਅੱਗੇ ਵੀ ਆਪਣੇ।
ਜਿਹੜਾ ਬੋਹੜ ਹੈ ਨਾ ਬੋਹੜ, ਇਹ ਵਿਸ਼ਾਲ ਬੋਹੜ ਹੈਗਾ, ਬੜਾ ਤਗੜਾ ਬੋਹੜ ਹੈਗਾ ਆਹ।
ਅੱਜ ਭੀੜ ਵੀ ਖਾਂਦੇ ਆ।
ਅੰਮ੍ਰਿਤਪਾਲ ਜਦੋਂ ਆਇਆ ਨਾ, ਇਸ ਬੋਹੜ ਥੱਲੇ ਖਲੋ ਗਿਆ ਸੀ, ਉਹ ਕਹਿੰਦਾ ਬੋਹੜ ਨਹੀਂ ਵੱਢਣ ਦੇਣਾ। ਇੱਕ ਸੜਕ ਇੱਧਰੋਂ ਕੱਢਤੀ ਹੈ, ਇੱਕ ਪਰਲੇ ਬੰਨੋਂ ਕੱਢਤੀ ਹੈ, ਕਹਿੰਦਾ ਬੋਹੜ ਨਹੀਂ ਵੱਢਣ ਦੇਣਾ ਆਂਹਦਾ। ਪਰ ਵਿਊ ਬੜਾ ਸੋਹਣਾ ਬੋਹੜ ਦਾ ਹਾਲੇ ਦਾ, ਹਨਾ? ਵਿਊ ਬਹੁਤ ਸੋਹਣਾ ਹੁੰਦਾ ਦੂਰੋਂ।
ਹਾਂਜੀ ਗਾਇਸ, ਤੇ ਆਪਾਂ ਗੁਰਦੁਆਰਾ ਕਿਹੜਾ ਵਾ?
ਹੈਲੋ ਗਾਇਸ, ਜੇ ਤਾਂ ਸਾਨੂੰ ਬੇਸਬਰੀ ਸੇ ਇੰਤਜ਼ਾਰ, ਇੰਨਾ ਸਫ਼ਰ ਕਰਕੇ ਮੋੜ ਆ ਗਿਆ ਬੋਪਾਰਾ ਦਾ। ਆਹ ਆ ਗਿਆ ਗੁਰਦੁਆਰਾ, ਗੁਰਦੁਆਰਾ ਅੱਗੇ ਮੋੜ ਹੈਗਾ ਵਾ। ਮੋੜ ਦਾ ਆਪਾਂ ਇੱਕ ਸਿੱਧਾ ਮਹਿਤੇ ਚੱਲ ਜਾਂਦਾ ਵਾ, ਐ ਨੂੰ ਬੋਪਾਰਾ ਨੂੰ ਮੁੜਨਾ ਆਪਾਂ ਇੱਧਰ ਨੂੰ।
ਅਗਲੀ ਮੁੜ ਜੀ ਬਾਬਾ।
ਸਿੱਧਾ ਮਹਿਤੇ ਚੱਲ ਜਾਂਦਾ ਵਾ, ਆਪਾਂ ਐ ਨੂੰ ਮੁੜਨਾ ਵਾ।
ਸਿੱਧਾ ਮਹਿਤੇ।
ਹਾਂ, ਇਹ ਬੋਪਾਰਾ ਹੈਗਾ।
ਆਪਾਂ ਬੋਪਾਰਾ ਆਪਾਂ।
ਸੋ ਗਾਇਸ, ਆਪਾਂ ਸਿੱਧਾ ਨਹੀਂ ਜਾਣਾ, ਆਪਾਂ ਫਿਰ ਇੱਧਰ ਨੂੰ ਮੁੜ ਜਾਣਾ ਵਾ।
ਇਹ ਆਇਆ ਗੇਟ।
ਇੱਧਰ ਨੂੰ। ਸਿੱਧਾ ਨਹੀਂ ਜਾਣਾ, ਐ ਨੂੰ ਮੁੜ ਜਾਣਾ। ਐ ਨੂੰ ਫਿਰ ਆਪਾਂ ਸਿੱਧਾ ਹੀ ਜਾਣਾ ਹੁਣ।
ਹਾਂਜੀ ਗਾਇਸ।
ਹੈਲੋ ਗਾਇਸ, ਆ ਗਿਆ ਪਿੰਡ। ਐਸੇ ਪਿੰਡ ਦੇ ਵਿੱਚ ਗੁਰਦੁਆਰਾ ਹੈਗਾ ਵਾ ਨਾਗੀਆਣਾ ਸਾਹਿਬ। ਤੁਸੀਂ ਜਦੋਂ ਉੱਥੋਂ ਮੁੜੇ ਸੀ ਨਾ, ਉਹ ਤਾਂ ਸਿੱਧਾ ਹੀ ਆਉਣਾ, ਸਿੱਧਾ ਹੀ, ਕਿਤੇ ਨਹੀਂ ਮੁੜਨਾ। ਸਿੱਧਾ ਹੀ, ਸਿੱਧਾ ਰਾਹ ਉੱਥੇ ਨਿਕਲਦਾ ਜਾ ਕੇ ਗੁਰਦੁਆਰੇ ਲਾਗੇ।
ਟਰਾਲੀ ਦੀਆਂ ਇੱਟਾਂ ਡਿੱਗ ਪਈਆਂ। ਆਹ, ਮੁੜ ਕੇ ਠੋਕੇਗੀ।
ਬਾਹਰ।
ਹਾਂਜੀ ਗਾਇਸ।
ਹੈਲੋ ਗਾਇਸ, ਉਹ ਗੇਟ ਆ ਗਿਆ ਸਾਹਮਣੇ, ਉਹ ਨਾਗੀਆਣਾ ਸਾਹਿਬ ਲਿਖਿਆ ਹੈ, ਨਾਗੀਆਣਾ ਸਾਹਿਬ ਗੁਰਦੁਆਰਾ। ਆਪਾਂ ਇੱਧਰ ਨੂੰ ਜਾਣਾ ਸਿੱਧਾ ਹੀ, ਇੱਕ ਆਹ ਰਾਹ ਮੁੜ ਜਾਂਦਾ ਇੱਧਰ ਨੂੰ, ਆਪਾਂ ਸਿੱਧਾ ਹੀ ਜਾਣਾ। जिसका बेसब्री से इंतजार था, वो घड़ी आ गई है। ਗੁਰਦੁਆਰਾ ਆ ਗਿਆ, ਉਹ ਸਾਹਮਣੇ ਗੁਰਦੁਆਰਾ, ਉਹ ਗੁਰਦੁਆਰਾ ਆ ਗਿਆ, ਨਾਗੀਆਣਾ ਸਾਹਿਬ ਗੁਰਦੁਆਰਾ, ਉਹ ਲੱਗਾ।
ਇਹ ਮੈਂ ਥੋੜ੍ਹੀ ਫੜਨੀ ਪਰ। ਅੱਗੇ ਉਹਨਾਂ ਨੇ ਉਹ ਨਹੀਂ ਕੱਢਣੀ ਗੱਡੀ ਉਹ।
ਚਲੀਏ ਹੁਣ ਅੱਗੇ ਦਰਸ਼ਨ ਕਰਨ ਜਾ ਕੇ ਤੁਹਾਨੂੰ ਅੱਜ। ਚਲੋ, ਆ ਜਾਓ, ਚੱਲ ਆ ਪੁੱਤਰੇ। ਉਹ ਦੁਕਾਨਾਂ ਲੱਗੀਆਂ ਹੁੰਦੀਆਂ ਇੱਥੇ ਨਾਗੀਆਣਾ ਸਾਹਿਬ, ਆ ਵੇਖੋ। ਹਰ ਐਤਵਾਰ ਤੇ ਐਤਵਾਰ ਇੱਦਾਂ ਭੀੜ ਹੁੰਦੀ ਇੱਥੇ। ਉਹ ਸਾਹਮਣੇ ਗੁਰਦੁਆਰਾ। ਕੁਝ ਐਸਾ ਹੈ ਨਾਗੀਆਣਾ ਸਾਹਿਬ ਗੁਰਦੁਆਰਾ, ਖੰਡਾ ਲੱਗਾ ਵਿਚਕਾਰ, ਉੱਧਰ ਜੋੜੇ ਘਰ ਹੈਗਾ। ਸੋ ਗਾਇਸ, ਅਸੀਂ ਗੁਰਦੁਆਰੇ ਦੇ ਅੰਦਰ ਪਹੁੰਚ ਚੁੱਕੇ ਹਾਂ ਇਸ ਟਾਈਮ। ਆਹ ਵੇਖੋ ਨਾਗੀਆਣਾ ਸਾਹਿਬ ਗੁਰਦੁਆਰਾ। ਪਹਿਲਾਂ ਧੋਵਾਂਗੇ ਆਪਾਂ ਹੱਥ, ਫਿਰ ਜਾਵਾਂਗੇ ਅੰਦਰ। ਸੋ ਐਸਾ ਇੱਥੇ ਸਰੋਵਰ ਬਣਿਆ ਹੋਇਆ। ਚੱਲ ਤੂੰ ਵੀ।
ਆ ਗਿਆ ਨਾਗੀਆਣਾ ਸਾਹਿਬ ਗੁਰਦੁਆਰਾ ਬਾਬਾ ਨਾਨਕ। ਸੋ ਗੱਲ ਤੁਸੀਂ ਵੇਖੋਗੇ ਨਾ, ਇੱਥੇ ਸਰੋਵਰ ਦੇ ਵਿੱਚ ਨਾ ਬਹੁਤ ਜਾਲਾ ਜਿਹਾ ਜੰਮਿਆ ਹੋਇਆ, ਪਰ ਸਫਾਈ ਨਹੀਂ ਕਿੱਥੇ ਦਾ ਕੋਈ ਕਰਦਾ। ਦੱਸੋ ਯਾਰ ਕਮੈਂਟ ਕਰਕੇ। ਬਹੁਤ ਜਾਲਾ ਜੰਮਿਆ ਹੋਇਆ ਸਰੋਵਰ ਦੇ ਵਿੱਚ ਨਾਗੀਆਣਾ ਸਾਹਿਬ। कुछ ऐसा दृश्य दिखता है ਗੁਰਦੁਆਰਾ ਸਾਹਿਬ ਦਾ। ਹੈਲੋ ਗਾਇਸ, ਅਸੀਂ ਗੁਰਦੁਆਰਾ ਦਰਸ਼ਨ ਕਰ ਚੁੱਕੇ ਹਾਂ ਇਸ ਟਾਈਮ। ਪੂਰੇ ਆਰਾਮ ਨਾਲ ਦਰਸ਼ਨ ਹੋਏ ਗੁਰਦੁਆਰੇ। ਉਹ ਦਰਸ਼ਨ ਕਰਕੇ ਅਸੀਂ ਹੁਣ ਵਾਪਸ ਤੁਰ ਚੁੱਕੇ ਹਾਂ। ਹੁਣ ਵਾਪਸ ਜਾਂਦੇ ਘਰ ਨੂੰ। ਆ ਜਾਓ, ਵਿਖਾਉਂਦੇ ਤੁਹਾਨੂੰ ਰਾਹ ਇੱਥੋਂ ਦਾ। ਚਲੋ। ਹੈਲੋ ਗਾਇਸ, ਅਸੀਂ ਨਾ ਆਏ ਸੀ ਹੁਣ ਰਾਹ 'ਚ, ਆ ਬੰਬੀ ਚੱਲਦੀ ਪਈ ਸੀ। ਮੈਂ ਕਿਹਾ ਚੱਲ ਬੰਬੀ ਤੇ ਰੁਕ ਜਾਣਾ ਘੜੀ ਕੁ। ਨਜ਼ਾਰਾ ਆ ਗਿਆ ਪੂਰਾ ਬੰਬੀ ਦੇ। ਠੰਡਾ ਪਾਣੀ, ਠੰਡਾ ਠੰਡਾ ਪਾਣੀ। ਅਸੀਂ ਹੁਣ ਬਹਿ ਗਏ ਸੀ ਗੱਡੀ 'ਚ, ਹੁਣ ਚੱਲੇ ਆਂ ਵਾਪਸੀ। ਬਹੁਤ ਪਾਣੀ। ਧੰਨ ਧੰਨ ਬਾਬਾ ਦੀਪ ਸਿੰਘ ਦੇ ਚੁਪਹਿਰੇ ਕੱਟ ਕੇ ਸੰਗਤਾਂ ਬਹੁਤ ਆਉਂਦੀਆਂ, ਬੱਸਾਂ ਭਰ ਭਰ ਕੇ। ਚੁਪਹਿਰਾ ਖਤਮ ਹੋ ਗਿਆ ਨਾ, ਹੁਣ 4 ਵੱਜ ਗਏ ਤੇ ਹੁਣ ਸੰਗਤਾਂ ਆਉਂਦੀਆਂ ਵਾਪਸੀ।
ਵੇਖ।
ਆਹ ਕੋਈ ਸੰਗਤਾਂ ਚੁਪਹਿਰਾ ਕੱਟ ਕੇ ਆਉਂਦੀਆਂ ਛੋਟੇ ਹਾਥੀ ਦੇ। ਆਹ ਟਰਾਲੀ ਤੇ ਵੀ ਸੰਗਤਾਂ ਬੈਠੀਆਂ ਹੋਈਆਂ, ਆਹ ਵੇਖੋ।
ਨਾਲ ਹਾਥੀ ਦੇ ਵੀ।
ਸ਼ਹੀਦਾਂ ਸਾਹਿਬ ਚੁਪਹਿਰਾ ਕੱਟ ਕੇ। ਇਹ ਇੱਕ ਪਾਸੋਂ ਨਹੀਂ ਸੰਗਤ ਆਉਂਦੀ, ਚਾਰੇ ਪਾਸੋਂ ਸੰਗਤ ਆਉਂਦੀ ਆ, ਚਾਰੇ ਪਾਸੋਂ ਹੀ।
ਇਸ ਟਾਈਮ ਅਸੀਂ ਹੈਗੇ ਆ ਮਹਿਤਾ ਰੋਡ ਤੇ। ਮਹਿਤਾ ਰੋਡ ਤੇ ਵੀ ਬਹੁਤ ਸੰਗਤ ਆਉਂਦੀ ਹੈ, ਬਟਾਲੇ ਵਾਲੇ ਬੰਨੇ ਵੀ ਬਹੁਤ ਸੰਗਤ ਆਉਂਦੀ ਹੈ। ਆਹ ਵਿੱਚ ਚੁਪਹਿਰੇ ਦੀ ਬੱਸ।
ਚੁਪਹਿਰਾ ਸਾਹਿਬ ਵਾਲੇ
ਚੁਪਹਿਰਾ ਸਾਹਿਬ ਵਾਲੀ ਬੱਸ।
ਵੀਡੀਓ।
ਆਹ ਵੇ ਇੱਕ ਹੋਰ ਬੱਸ ਆਉਂਦੀ। ਕਿੰਨੀਆਂ ਬੱਸਾਂ ਆਉਂਦੀਆਂ ਚੁਪਹਿਰੇ ਸਾਹਿਬ ਤੋਂ। 5 ਵਜੇ ਵਿਹਲਾ ਹੋ ਜਾਂਦੇ, ਬਾਹਰ ਹੀ ਸੰਗਤ ਸਾਰੀ ਚੱਲ ਜਾਂਦੀ 5 ਵਜੇ।